ਮੈਂ ਕਿਸੇ ਧਰਮ ਦੇ ਵਿਅਕਤੀ ਤੇ, ਕੋਈ ਸਾਧੂ ਸੰਤ ਗੁਰਮੁਖ ਤੇ, ਕੋਈ ਭਗਤ ਤੇ ਨਹੀਂ ਬੋਲ ਰਿਹਾ। ਇਹ ਮੈਨੂੰ ਜ਼ਿੰਦਗੀ ਦੀ ਕਸਮ, ਗੁਰੂ ਨੇ ਕਸਮ ਖਵਾਈ ਵੀ। ਮੈਂ ਸਿਰਫ ਜਿਹੜੇ ਤੁਹਾਨੂੰ ਕਵਰ ਕਰਕੇ ਦੁੱਖ ਦਿੰਦੇ, ਉਹਨਾਂ ਤੇ ਬੋਲ ਰਿਹਾ ਬਸ। ਜਿਹੜੇ ਤੁਹਾਡੇ ਦਿਲਾਂ ਨੂੰ ਦੁੱਖ ਦਿੰਦੇ, ਪਰਮਾਤਮਾ ਤੋਂ ਤੁਹਾਨੂੰ ਦੂਰ ਰੱਖਦੇ, ਤੁਹਾਨੂੰ ਬਿਮਾਰੀਆਂ ਦੇ ਚੱਕਰਾਂ 'ਚ ਪਾ ਕੇ ਰੱਖਦੇ, ਉਹਨਾਂ ਦੀ ਗੱਲ ਚੱਲਦੀ। ਮੈਂ ਕਿਸੇ ਵਿਅਕਤੀ ਤੇ ਨਹੀਂ ਬੋਲ ਰਿਹਾ ਬਿਲਕੁਲ। ਜਿਹੜੇ ਵਿਅਕਤੀਆਂ ਨੂੰ ਕਵਰ ਕਰੀ ਫਿਰਦੇ, ਦੁੱਖ ਦਿੰਦੇ, ਖਿਆਲ, ਮੋਹ, ਲੋਭ, ਹੰਕਾਰ, ਮੇਰੀ, ਉਹ ਤੁਸੀਂ ਆਪਣਾ ਆਪ ਸੰਭਾਲ ਲਓ, ਰੱਬ ਤੇ ਕਿੱਥੇ ਕਬਜ਼ਾ ਕਰ ਲੋਗੇ? ਕਬਜ਼ਾ ਤਾਂ ਮੈਨੂੰ ਨਹੀਂ ਕਰਨ ਦਿੰਦਾ ਉਹ। ਕਹਿੰਦਾ, ਨਹੀਂ ਬੇਟਾ, ਮੇਰੇ ਤੇ ਕਬਜ਼ਾ ਨਾ ਕਰ, ਮੈਂ ਤੇਰੇ ਤੇ ਕਬਜ਼ਾ ਰੱਖੂੰਗਾ। ਤੂੰ ਟੈਨਸ਼ਨ ਕਿਉਂ ਲੈਣਾ? ਤੂੰ ਬੋਲ, ਮੈਨੂੰ ਕਿੱਥੇ ਦੇਖਣਾ ਚਾਹੁੰਦਾ, ਕਿੱਥੇ ਮਿਲਣਾ ਚਾਹੁੰਦਾ? ਤੈਨੂੰ ਟੈਨਸ਼ਨ ਕਾਹਦੀ? ਜੇ ਕਿਣਕਾ ਵੀ ਕਬਜ਼ਾ ਕਰੇਗਾ ਮੇਰਾ, ਤੇ ਮੈਂ ਬਿਲਕੁਲ ਵਿਸਾਰ ਦਿਆਂਗਾ, ਤੈਨੂੰ ਪਰੇ ਕਰ ਦਿਆਂਗਾ। ਐਨਾ ਕਿਣਕਾ ਮੇਰਾ। ਤੁਸੀਂ ਕਿਸੇ ਮਹਾਂਪੁਰਖ ਦੀ ਦੇਹੀ ਤੇ ਕਬਜ਼ਾ ਕਰ ਸਕਦੇ, ਉਹ ਮੇਰੇ ਮਾਲਕ ਤੇ ਕਬਜ਼ਾ ਨਹੀਂ ਹੁੰਦਾ ਤੁਹਾਤੋਂ ਓਏ। ਜਿਹੜਾ ਰੌਲਾ ਹੈ ਬਸ ਇਸੇ ਗੱਲ ਦਾ। ਤੁਸੀਂ ਪੜ੍ਹੇ ਲਿਖੇ ਹੋ, ਡਿਗਰੀਆਂ ਕੀਤੀਆਂ, ਬੀਏ, ਬੀਏ, ਮੈਂ ਤਾਂ ਅਨਪੜ੍ਹ ਬੰਦਾ, ਮੈਂ ਤਾਂ ਦਸਤਖਤ ਵੀ ਨਹੀਂ ਕਰਨੇ ਆਉਂਦੇ। ਬੈਂਕ ਵਾਲੇ ਕਹਿੰਦੇ, ਬਾਬਾ ਤੈਨੂੰ ਲਿਖਣਾ ਪੜ੍ਹਨਾ ਨਹੀਂ ਆਉਂਦਾ। ਉਹ ਮੈਂ ਕਿਹਾ, ਬੈਂਕ ਵਾਲਿਓ, ਮੈਂ ਬੰਦੇ ਨਾਲ ਰੱਖੇ ਨੇ ਜਿਨ੍ਹਾਂ ਨੂੰ ਪੈਸੇ ਦਾ ਪਤਾ ਹੈ, ਪਰ ਮੈਨੂੰ ਪਤਾ ਨਹੀਂ, ਮੈਨੂੰ ਸੇਵਾ ਦਾ ਪਤਾ ਹੈ। ਤੇ ਤੇਰੇ ਰੱਬਾ ਦਿਲਾਂ ਦਾ ਪਤਾ, ਕਿੱਥੇ ਵੱਸਦਾ ਹੈ ਤੂੰ। ਇਹਨਾਂ ਦਾ ਮੂਰਖ ਬਣਾਇਆ ਦੁਨੀਆ ਦਾ। ਇੱਥੇ ਬੋਲਦਾ ਨਹੀਂ ਬਾਬਾ ਕੋਈ, ਦੀਵਾਨ ਲਾਉਂਦਾ ਜੀ। ਸਾਖੀ ਮੈਂ ਸੁਣਾ ਦੇਣਾ, ਬੋਲੋ ਕਿਹੜੀ ਸੁਣਨੀ। ਬੁਖਾਰੇ ਦਾ ਬਾਦਸ਼ਾਹ ਬਲਖ ਬੁਖਾਰਾ। ਬਾਦਸ਼ਾਹ ਦੀ ਗੱਲ ਸੁਣਾਨਾ ਮੂਰਖੋ। ਚਾਰ ਦਿਨ ਰਾਜ ਕਰਨਾ ਜੇ ਕਰ ਲੋ, ਉਸ ਤੋਂ ਬਾਅਦ ਉਹ ਵੀ ਦਿਨ ਆ ਜਾਏਗਾ। ਦਿਨ ਵੀ ਚੜ੍ਹਦਾ, ਰਾਤ ਵੀ ਪੈਂਦੀ, ਕਦੇ ਗਿਣਿਆ ਕਿ ਮੇਰੇ ਜਾਣੇ ਵਾਲਾ ਦਿਨ ਵੀ ਆਉਣ ਵਾਲਾ? ਮੈਨੂੰ ਪਤਾ ਹੈ। ਉਹ ਵੀ ਦਿਨ ਆ ਜਾਣਾ, ਜਿੰਦੜੀਏ ਤੋਂ ਜਾਣਾ ਪੈਣਾ, ਤੇਰਾ ਉਹ ਵੀ ਦਿਨ ਆ ਜਾਣਾ, ਤੈਨੂੰ ਇੱਥੋਂ ਤੁਰਨਾ ਪੈਣਾ।
ਓਏ ਆਉਣਾ ਜਾਣਾ ਸਾਮੀ ਦੱਸਦਾ, ਇੱਥੇ ਪੜ ਕਿਸੇ ਨਹੀਂ ਰਹਿਣਾ। ਦਿਨ ਤੇਰਾ ਉਹ ਵੀ ਆ ਜਾਣਾ, ਇੱਥੋਂ ਛੱਡ ਕੇ ਟੁਰਨਾ ਪੈਣਾ।
ਦਿਨ ਉਹ ਵੀ ਆ ਜਾਣਾ, ਛੱਡ ਕੇ ਜਾਣਾ ਪੈਣਾ। ਇੱਕ ਦਿਨ ਉਹ ਵੀ ਆ ਜਾਣਾ, ਤੇ ਛੱਡ ਕੇ ਜਾਣਾ ਪੈਣਾ।
ਤੈਨੂੰ ਮੰਗਣ ਮੰਗਦੇ ਆ ਬਾਪਿਆ, ਹਰ ਦਸ ਕਰਾ ਲੈ ਆਪਣਾ। ਬਿਨ ਮੰਗਮੇ ਮੰਗੇ ਨੇ, ਹਰ ਜਸ ਕਰਾ ਲੈ ਆਪਣਾ।
ਜਸ ਕਰਾ ਲਾ ਆਪਣਾ, ਬਿਨ ਮੰਗਮੇ ਮੰਗੇ, ਜਸ ਕਰਾ ਲਾ ਆਪਣਾ।
ਆਪ ਹੀ ਆਉਣਾ ਏ, ਅੰਤ ਨਾਲ ਕਿਸੇ ਦੇ ਨਾ ਜਾਣਾ। ਗੁੱਸਾ ਆਪ ਹੀ ਆਉਣਾ ਏ, ਹਰੀ ਜੀ, ਹਰੀ ਕਿਸੇ ਦੇ ਨਾ ਜਾਣਾ ਏ।
ਆਪ ਹੀ ਆਉਣਾ ਏ, ਨਾਲ ਕਿਸੇ ਨਾ ਜਾਣਾ। ਤੁਸੀਂ ਆਪ ਹੀ ਆਉਣਾ ਏ, ਨਾਲ ਕਿਸੇ ਨਾ ਜਾਣਾ।
ਜਿਉਂਦੇ ਜਾਂਦੇ ਸੱਚਖੰਡ ਨੂੰ ਉਹ ਮਰਿਆ ਕੋਈ ਨਾ ਜਾਂਦਾ। ਜਿਉਂਦੇ ਜਾਂਦੇ ਸੱਚਖੰਡ ਨੂੰ ਉਹ ਮਰਿਆ ਕੋਈ ਨਾ ਜਾਂਦਾ।
ਜਾਂਦੇ ਸੱਚਖੰਡ ਨੂੰ ਮਰਿਆ ਕੋਈ ਨਾ ਜਾਂਦਾ। ਜਿਉਂਦੇ ਜਾਂਦੇ ਸੱਚਖੰਡ ਨੂੰ ਮਰਿਆ ਕੋਈ ਨਾ ਜਾਂਦਾ।
ਤੂੰ ਆਪਣੇ ਬਣਾ ਲਏ ਨੇ ਨੀ ਜਿਹੜੇ, ਨੀ ਜਿੰਦੇ ਨਾਲ ਨਾ ਇਹਨਾਂ ਜਾਣਾ। ਆਪਣੇ ਬਣਾ ਲਏ ਨੇ ਜਿੰਦੜੀਏ, ਇਹਨਾਂ ਨਾਲ ਕਿਤੇ ਨਹੀਂ ਜਾਣਾ।
ਬਣਾ ਲਏ ਨਾਲ ਨਾ ਜਾਣਾ। ਜਿਹੜੇ ਆਪਣੇ ਬਣਾ ਲਏ ਨਾਲ ਨਾ ਜਾਣਾ।
ਜੇ ਮਿਲੀ ਨਾ ਮਾਲਕ ਨੂੰ ਜਿੰਦੜੀਏ, ਤੈਨੂੰ ਇੱਥੇ ਰੋਣਾ ਪੈਣਾ। ਮਿਲੀ ਨਾ ਮਾਲਕ ਨੂੰ ਜਿੰਦੜੀਏ, ਤੈਨੂੰ ਇੱਥੇ ਰੋਣਾ ਪੈਣਾ।
ਮਿਲੀ ਨਾ ਮਾਲਕ ਨੂੰ ਇੱਥੇ ਰੋਣਾ ਪੈਣਾ। ਜੇ ਮਿਲੀ ਨਾ ਮਾਲਕ ਨੂੰ ਜੱਟ ਨੇ ਇੱਥੇ ਰੁਲਣਾ ਪੈਣਾ।
ਮੇਰੀ ਪਿਆਰੀ ਜੋਤ, ਜਟਾ ਜੂਟ ਸ਼ਕਤੀਆਂ। ਮੈਂ ਇੱਕ ਵਿਅਕਤੀ ਨੂੰ ਸੁਣਿਆ ਵੀ ਜਟਾ ਵਧਾਉਣ ਦਾ ਕੋਈ ਫਾਇਦਾ ਨਹੀਂ, ਉਹਨੇ ਬੋਲਿਆ ਨੈਟ 'ਚ। ਪਰ ਮੈਂ ਗੁਰੂ ਘਰ ਰਿਹਾ ਸਾਰੀ ਜ਼ਿੰਦਗੀ, ਲੰਗਰ ਦੀ ਸੇਵਾ, 1 ਰੁਪਈਏ ਦਾ ਵੀ ਰਵਾ ਯਾਦ ਨਹੀਂ। ਜੋਤੀ ਸਰੂਪ ਸਾਹਿਬ 30 ਸਾਲ, ਫਤਿਹਗੜ੍ਹ ਸਾਹਿਬ ਤੁਰੇ ਆਉਣਾ, ਨਿੱਕੇ ਨਿੱਕੇ ਹੁੰਦਿਆਂ ਨੇ ਹੌਲੀ ਹੌਲੀ ਜੁੜ ਗਏ। ਪਰ ਮੈਂ ਜਟਾ ਜੂਟ ਸ਼ਕਤੀਆਂ ਜੋ ਪਰਮਾਤਮਾ ਨੂੰ ਮਿਲ ਚੁੱਕੀਆਂ ਨੇ, ਉਹ ਬੰਦਾ ਸ਼ਾਇਦ ਕਿਸੇ ਜਨਮ 'ਚ ਵੀ ਨਾ ਜਾਣ ਸਕੂਗਾ। ਅੰਮ੍ਰਿਤ ਮੈਂ ਛਕਿਆ ਕਿ ਮਹਾਂਪੁਰਖ ਮਿਲੇ, ਲੋੜ ਸੀ ਮੈਨੂੰ ਮਹਾਰਾਜ, ਭਟਕਣਾ ਪਈ ਹੋਈ ਸੀ ਮੈਨੂੰ। ਮੈਂ ਜਿਹੜੇ ਸਾਧੂ ਕੋਲ ਜਾਣਾ, ਉਹਨੇ ਕਹਿਣਾ, ਸੇਵਾ ਕਰ ਲੈ, ਸਿਮਰਨ ਕਰ ਲੈ। ਜਿਹਦੇ ਕੋਲ ਜਾਣਾ, ਸੇਵਾ ਕਰ ਲੈ, ਸਿਮਰਨ ਕਰ ਲੈ। ਇੱਕ ਵਾਰ ਮਹਾਂਪੁਰਸ਼ਾਂ ਨੂੰ ਮੈਂ ਮਿਲਿਆ, ਲਸਣਪੁਰ ਵਾਲੇ ਬਾਬਾ ਅਜੀਤ ਸਿੰਘ। ਉਹਨਾਂ ਨੇ ਕਿਹਾ, ਬੇਟਾ, ਛੋਟੀ ਉਮਰ 'ਚ ਟੱਕਰਾਂ ਨਾ ਮਾਰ ਲੈ। ਮੈਂ ਕਿਹਾ, ਬਾਬਾ ਜੀ, ਟੱਕਰਾਂ ਮਾਰੇ ਬਗੈਰ ਕੰਮ ਨਹੀਂ ਬਣਨਾ। ਕਹਿੰਦੇ ਵੀ ਟਾਈਮ ਲੱਗੂਗਾ, ਮੈਂ ਵੀ ਰੱਬ ਨੂੰ ਜਾਣਦਾ, ਬ੍ਰਹਮ ਗਿਆਨੀ, ਪਰ ਮੈਨੂੰ ਬਾਂਹ ਫੜਾਉਣ ਦਾ ਹੁਕਮ ਨਹੀਂ ਦਾ। ਰੱਬ ਸੀ, ਮੈਂ ਰੱਬ ਕਹਿੰਦਾ। ਉਹਨਾਂ ਦੇ ਸੇਵਕ ਵੀ ਰੱਬ ਲੋਕ ਸੀ। ਕੋਈ ਕਰਾਮਾਤ ਨਹੀਂ ਮੈਂ ਦੇਖੀ, ਕੁਛ ਨਹੀਂ, ਨਾ ਸਿੱਧੇ ਸਾਦੇ ਔਰ ਸਿੱਧੀਆਂ ਗੱਲਾਂ ਸਨ। ਮੈਂ ਉਹ ਪਹਿਲੇ ਨੰਬਰ ਤੇ ਮੰਨਿਆ ਸੀ ਉਸ ਟਾਈਮ ਮਹਾਂਪੁਰਸ਼। ਅੱਜ ਫੇਰ ਲੱਭਦਿਆਂ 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 ਨਹੀਂ ਮਿਲਿਆ ਸੰਤਾਂ ਤੋਂ। ਉਹ ਜਿਹਨੂੰ ਮੈਂ ਲੱਭਦੀ ਫਿਰਦੀ, ਉਹ ਮਿਲਾਤਾ ਸੰਤਾਂ ਨੇ। ਮੈਂ ਲੱਭਦੀ ਫਿਰਦੀ।
ਨਾਲ ਲੱਭਦੀ ਫਿਰਦੀ।
ਇਹ ਤੇ ਮੈਂ ਵੀ ਕੁਝ ਨਹੀਂ ਕਰ ਸਕਦਾ। ਸੰਤਾਂ ਨੇ ਬੋਲਤਾ, ਇਹ ਤੇ ਮੈਂ ਵੀ ਕੁਝ ਨਹੀਂ ਕਰ ਸਕਦਾ। ਪਿਛਲੇ ਜਨਮ ਦੇ ਵਿਛੜੇ ਮੇਲ ਕਰਾਤੇ ਨੇ। ਪਿਛਲੇ ਜਨਮ ਦੇ ਵਿਛੜੇ ਮੇਲ ਕਰਾਤੇ ਨੇ। ਪਿਆਰਿਆਂ ਸੰਤਾਂ ਮੇਰੇ ਮੇਲ ਕਰਾਤੇ ਨੇ।
ਪਿਆਰਿਆਂ ਸੰਤਾਂ ਮੇਰੇ ਮੇਲ ਕਰਾਤੇ ਨੇ। ਪਿਆਰੇ ਸੰਤਾਂ ਮੇਰੇ ਮੇਲ ਕਰਾਤੇ ਨੇ।
ਨਾਲ ਰਹਿੰਦਾ ਨਾ ਦੁਨੀਆ ਦੇ, ਇਹ ਦੁਨੀਆ ਕਿਸੇ ਦੀ ਬਣਦੀ ਨਾ, ਨਾਲ ਤੇ ਦੁਨੀਆ ਦੇ, ਦੁਨੀਆ ਕਿਸੇ ਦੀ ਬਣਦੀ ਨਾ।
ਦੁਨੀਆ ਦੇ, ਦੁਨੀਆ ਕਿਸੇ ਦੀ ਬਣਦੀ ਨਾ। ਦੁਨੀਆ ਦੇ, ਦੁਨੀਆ ਕਿਸੇ ਦੀ ਬਣਦੀ ਨਾ।
ਕਈ ਸੰਤਾਂ ਨੂੰ ਫਿਕਰ ਪੈ ਜਾਂਦਾ ਵੀ ਨਵਾਂ ਸੰਤ ਉੱਠ ਗਿਆ, ਮੇਰੇ ਤਾਂ ਕੰਮ ਖਰਾਬ ਹੋ ਜਾਊ, ਦਾਣੇ ਲੈ ਜਾਊ, ਮੇਰੀ ਤਾਂ ਉਗਰਾਹੀ ਲੈ ਜਾਊ। ਓ ਕਮਲਿਆ ਸਾਧੂਆ, ਓ ਬਿਨਾਂ ਸੰਤੋਖ ਤੋਂ ਸਾਧੂ ਮਰਿਓ। ਲੋੜ ਬਾਣੇ ਦੀ ਨਹੀਂ, ਗਰਾਹੀ ਦੀ ਨਹੀਂ, ਗੱਲ ਮਾਇਆ ਦੀ ਨਹੀਂ, ਸਗੋਂ ਜੀਵ ਮਹਾਰਾਜ ਨਾਲ ਜੋੜਨ ਦੀ ਗੱਲ ਆ। ਵਾਹਿਗੁਰੂ ਸਾਹਿਬ ਰਵਿਦਾਸ ਜੀ, ਸਾਹਿਬ ਗੁਰੂ ਨਾਨਕ ਜੀ, ਸਾਹਿਬ ਕਬੀਰ ਜੀ, ਸਾਹਿਬ ਨਾਮਦੇਵ ਜੀ, ਸਾਹਿਬ ਬਾਜਾਂ ਵਾਲੇ ਮੇਰੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਕੋਈ ਪੈਸੇ ਦੀ, ਕੋਈ ਕਿਸੇ ਦੀ ਗੱਲ ਨਹੀਂ ਕੀਤੀ। ਮਾਂ ਨੂੰ ਕਿਹਾ, ਮਾਂ, ਇਹਨੂੰ ਸਰਸੇ 'ਚ ਰੋੜ੍ਹ ਦੇ ਮਾਇਆ ਨੂੰ, ਇਹ ਕਿਸੇ ਕੰਮ ਨਹੀਂ ਆਉਣੀ। ਅਸੀਂ ਅੱਜ ਦੇ ਗੁਰੂ ਫਲਾਣੇ ਅਕਾਊਂਟ 'ਚ ਪਾ ਦੇਈਂ, ਫਲਾਣੇ 'ਚ ਅਸੀਂ ਜ਼ਮੀਨ ਖਰੀਦਣੀ। ਉਹ ਬਾਜਾਂ ਵਾਲੇ ਨੇ ਸਾਰਾ ਸਰਬੰਸ ਹੀ, ਇੱਕ ਬੱਚਾ ਵੀ ਨਹੀਂ ਰੱਖਿਆ ਸੰਭਾਲਣ ਲਈ, ਤੁਹਾਨੂੰ ਸੰਭਾਲਤਾ, ਉਹ ਨਾਲ ਲੈ ਕੇ ਲੰਘ ਗਏ ਉੱਥੋਂ। ਕੁਛ ਪੱਲੇ ਪਿਆ ਸਾਡੇ ਲੋਕਾਂ ਦੇ? ਈਰਖਾ, ਮੈਂ ਵੱਡਾ। ਆ ਜਿਹੜੇ ਅੰਦਰ ਬੈਠੇ ਨੇ ਨਾ ਪੰਜ ਵੈਰੀ, ਇਹ ਤੁਹਾਨੂੰ ਸ਼ਬਦ ਬਾਣੀ ਤੋਂ ਬਿਨਾਂ ਨਹੀਂ ਛੱਡਣਗੇ। ਢਿੱਲ ਲਾ ਲਿਓ, ਜਿਹੜੇ ਮਰਜ਼ੀ ਬਾਬੇ ਕੋਲ ਚਲੇ ਜਾਓ, ਅਖੀਰ ਸਿਮਰਨ ਵਾਸਤੇ, ਬਾਣੀ ਤੇ ਸੇਵਾ ਵਾਸਤੇ ਕਹਿਣਗੇ। ਕੋਈ ਜਾਦੂ ਨਹੀਂ ਜੇ, ਕੋਈ ਤਰੀਕਾ ਨਹੀਂ ਜੇ, ਜਿਹੜਾ ਕਰੇਗਾ ਉਹੀ ਛਕੇਗਾ, ਜਿਹੜਾ ਜਪੇਗਾ ਉਹੀ ਤਰੇਗਾ, ਬਾਕੀ ਠੇਕਾ ਨਹੀਂ ਕਿਸੇ ਦਾ। ਜੇ ਪਰਿਵਾਰ ਗੱਲ ਮੰਨੇਗਾ ਤੇ ਇੱਕ ਸੇਵਾ ਕਰਦੇ, ਪਰਿਵਾਰ ਨੂੰ ਵੀ ਹਿੱਸਾ ਮਿਲ ਜਾਏਗਾ, ਜੇ ਸਪੋਰਟ ਕਰਨਗੇ। ਜੇ ਨਿੰਦਿਆ ਕਰਨਗੇ, ਉਹ ਬੰਦੇ ਵੀ ਉਸੇ ਨਰਕ 'ਚ ਡੁੱਬ ਜਾਣਗੇ। ਡੁੱਬੇ ਨੇ, ਡੁੱਬਣਾ ਕਿੱਥੋਂ ਆ? ਨੀ ਬਾਹਰ ਖੜ ਕੇ ਜਿੰਦੜੀਏ ਨੀ, ਬਾਹਰ ਖੜ ਕੇ ਜਿੰਦੜੀਏ ਨੀ, ਉਹ ਵਾਜਾਂ ਲੋਕਾਂ ਨੂੰ ਮਾਰੀਂ, ਬਾਹਰ ਖੜ ਕੇ ਜਿੰਦੜੀਏ ਨੀ, ਵਾਜਾਂ ਦੁਨੀਆ ਨੂੰ ਮਾਰੀਂ।
ਬਾਹਰ ਖੜ ਕੇ ਜਿੰਦੜੀਏ ਨੀ, ਵਾਜਾਂ ਦੁਨੀਆ ਨੂੰ ਮਾਰੀਂ। ਬਾਹਰ ਖੜ ਕੇ ਜਿੰਦੜੀਏ ਨੀ, ਵਾਜਾਂ ਦੁਨੀਆ ਨੂੰ ਮਾਰੀਂ।
ਵਿੱਚੋਂ ਨਿਕਲ ਕੇ ਦੁਨੀਆ ਦੇ, ਓ ਰੱਬ ਦਾ ਸੁਨੇਹਾ ਦੇਣਾ, ਨਿਕਲ ਕੇ ਦੁਨੀਆ ਚੋਂ ਜਿੰਦੜੀਏ ਸੁਨੇਹਾ ਦੇਣਾ।
ਨਿਕਲ ਕੇ ਦੁਨੀਆ ਤੇ ਰੱਬ ਦਾ ਸੁਨੇਹਾ ਦੇਣਾ। ਇੱਥੋਂ ਨਿਕਲ ਕੇ ਦੁਨੀਆ ਤੇ ਰੱਬ ਦਾ ਸੁਨੇਹਾ ਦੇਣਾ।
ਦਿਲ ਦਾ ਭੇਤ ਨਾ ਦੇਣਾ ਜਿੰਦੜੀਏ, ਓ ਦਿਲ ਦਾ ਭੇਤ ਨਾ ਦੇਣਾ ਜਿੰਦੜੀਏ।
ਦਿਲ ਦਾ ਭੇਤ ਨਾ ਦੇਣਾ ਜਿੰਦੜੀਏ, ਦਿਲ ਦਾ ਭੇਤ ਨਾ ਦੇਣਾ ਜਿੰਦੜੀਏ।
ਮੈਨੂੰ ਇੱਕ ਸਿਆਣੇ ਬੰਦੇ ਨੇ ਦੱਸਿਆ, ਮੈਂ ਵੀ ਆਹ ਗੱਲ ਹੈ, ਤੈਨੂੰ ਕੁਛ ਪਤਾ ਹੈ? ਉਹ ਬੰਦਾ ਤਾਂ ਹੈ ਤੇ ਇਹੋ ਜਿਹਾ ਸੀ ਵਿਚਾਰਾ। ਉਹ ਕਹਿੰਦੇ, ਬਾਬਾ ਜੀ, ਆਪਾਂ ਕਬੀਰ ਸਾਹਿਬ ਦੀ ਬਾਣੀ ਤੇ ਕਬੀਰ ਸਾਹਿਬ ਦੇ ਬਚਨ ਲੈ ਕੇ ਆਪਾਂ ਦੇਵਤਿਆਂ ਨੂੰ ਗੱਲ ਕੀਤੀ, ਪਰ ਗੱਲ ਅਸੀਂ ਵੀ ਦੇਖੋ ਨਾ ਜਰਾ, ਅਸੀਂ ਕਿੱਥੇ ਤੁਰੇ ਫਿਰਦੇ ਹਾਂ, ਸਾਡੇ ਹਾਲ ਕੀ ਹੋ ਰਹੇ ਨੇ। ਆਪਣਾ ਨਹੀਂ ਸਾਨੂੰ ਪਤਾ, ਦੂਜੇ ਦਾ ਪਤਾ ਲੱਗਦਾ ਹੈ। ਉਹ ਤਾਂ ਫੇਰ ਵੀ ਡਿਊਟੀ ਕਰ ਰਹੇ ਨੇ, ਉਹ ਡਿਊਟੀ ਤੋਂ ਕੱਢੇ ਨਹੀਂ ਚਲੇ ਗਏ। ਨਾ ਸੂਰਜ ਕੱਢਿਆ, ਆਉਂਦੀ ਅਕਲ ਚ, ਨਾ ਚੰਦਰਮਾ ਕੱਢਿਆ ਤੇ ਨਾ ਇੰਦਰਾਪੁਰੀ ਚ ਇੰਦਰ ਕੱਢਿਆ। ਹਲੇ ਪੁੱਛੋ ਰੱਬ ਨੂੰ ਹੁਣ, ਇਹ ਕੱਢੇ ਕਿਉਂ ਨਹੀਂ? ਦੋਸ਼ੀ ਬੰਦੇ ਨੇ। ਕਮਾਲ ਦੀ ਗੱਲ ਹੈ। ਉਹ ਇੱਕ ਨਾਟਕ ਕਰਕੇ ਭਗਵਾਨ ਨੇ ਦਿਖਾਇਆ ਬਈ ਕਿੱਡਾ ਮੇਰਾ ਭਗਤ ਕਹਾਉਂਦਾ, ਉਹ ਮੇਰੀ ਡਿਊਟੀ ਕਰਦਾ, ਮੈਂ ਉਹਨੂੰ ਕਿਤੇ ਵੀ ਕਾਮ ਤੇ ਮੋਹ ਦੇ ਨਾਲ, ਇਹ ਪੰਜਾਂ ਤੱਤਾਂ ਨਾਲ ਚੈੱਕ ਕਰ ਸਕਦਾ ਕਿਤੇ ਵੀ ਉਹਨੂੰ। ਨਾਲੇ ਡਿਊਟੀ ਕਰ ਰਹੇ ਨੇ ਤੇ ਨਾਲੇ ਉਹਨੇ ਚੈੱਕ ਕਰ ਲਏ। ਚੰਦਰਮਾ ਕਰਿਆ, ਸੂਰਜ ਕਰਿਆ, ਇੰਦਰ ਕਰਿਆ। ਹੋਰ ਬੋਲੋ, ਹੁਣ ਕਿਹਨੂੰ ਦੱਸਾਂ? ਦੱਸੋ। ਉਹਦੀ ਆਪਦੀ ਮਰਜ਼ੀ ਨਾਲ ਲਪਟੋ ਉਹਦੇ ਚ। ਇਹ ਮਹਾਰਾਜ ਦੇ ਰੰਗ ਨੇ, ਉਹਦੇ ਚੋਜ ਨੇ, ਉਹਦੀ ਮਰਜ਼ੀ ਹੈ। ਪਰ ਹਲੇ ਵੀ ਉਹਦੀ ਰਜ਼ਾ 'ਚ ਚੱਲ ਰਹੇ ਨੇ, ਹਲੇ ਉਹਦੇ ਹੁਕਮ 'ਚ ਚੱਲ ਰਹੇ ਨੇ, ਟਾਈਮ ਤੇ ਡਿਊਟੀ ਤੇ ਆ ਰਹੇ ਨੇ, ਭਾਵੇਂ ਦੋਸ਼ੀ ਨੇ, ਭਾਵੇਂ ਦੋਸ਼ੀ ਨੇ, ਡਿਊਟੀ ਤਾਂ ਕਰ ਹੀ ਰਹੇ ਨੇ। ਸਾਨੂੰ ਕੋਈ ਮਾੜੀ ਜਿਹੀ ਗੱਲ ਕਹਿ ਦੇਵੇ ਤੇ ਸਿਰ ਪਾੜਨ ਤੱਕ ਆਉਂਦੇ, ਗਲ ਪੈ ਜਾਂਦੇ। ਇਹਨਾਂ ਨੂੰ ਇੰਨਾ ਹੀ ਕਹਿ ਦੇ ਮੋਬਾਈਲ ਨਾ ਚਲਾਈਂ, ਬੁੱਧੀ ਭ੍ਰਿਸ਼ਟ ਹੋਈ ਹੈ। ਕਹਿੰਦੇ ਇਹਨੂੰ ਕੀ ਪਤਾ, ਇਹਨੇ ਦੇਖਿਆ ਨਾ ਕਰਿਆ ਦੁਨੀਆ ਤੇ, ਲੈ ਇਹ ਨਵਾਂ ਕੰਮ ਦੇਖਣ ਲੱਗੇ ਨੇ। ਆ ਜੋ ਮੋਬਾਈਲ ਚੱਲ ਚੁੱਕੇ ਨੇ, ਇਹ ਮਹਾਰਾਜ ਤੋਂ ਲੱਖਾਂ ਕਰੋੜਾਂ ਬੰਦਾ ਦੂਰ ਚਲੇ ਗਏ। ਮਤ ਪਰਹਾਵੇ ਕਰਕੇ, ਮਤ ਦਿਖਾਵੇ ਕਰਕੇ ਕਹਿਣ ਕਿ ਮੈਂ ਨੇੜੇ ਹਾਂ ਗੁਰੂ ਦੇ, ਮੈਂ ਨੇੜੇ ਹਾਂ ਪਰਮਾਤਮਾ ਦੇ ਨੇੜੇ, ਰਾਮ ਦੇ ਨੇੜੇ, ਹਰੀ ਦੇ ਨੇੜੇ, ਖੁਦਾ ਦੇ ਨੇੜੇ। ਹੱਦ ਮੁੱਕ ਗਈ ਹੈ। ਦੋਸ਼ ਲੋਕਾਂ ਨੂੰ ਦਿਖਾਵਾ ਦੇ ਦੇ ਕੇ ਇੱਕ ਦੂਜੇ ਨਾਲ ਜੁੜੀ ਜਾਂਦੇ। ਜਿਵੇਂ ਅਮਲੀ ਨਾਲ ਅਮਲੀ ਜੁੜ ਜਾਂਦਾ, ਉਹਦਾ ਭੇਤ ਨਹੀਂ ਦਿੰਦਾ। ਮੋਬਾਈਲਾਂ ਵਾਲੇ ਅਮਲੀਆਂ ਨੂੰ ਇੱਕ ਦੂਜੇ ਨੂੰ ਮਾੜਾ ਨਹੀਂ ਕਹਿਣਗੇ, ਕਹਿਣਗੇ ਇਹ ਬੜਾ ਚੰਗਾ ਹੈ। ਮੋਬਾਈਲ ਵਾਲੇ ਦੀ ਮੋਬਾਈਲ ਸ਼ਰਾਰਤੀ ਬੰਦੇ ਸਪੋਰਟ ਕਰਨਗੇ। ਕੋਈ ਨਹੀਂ ਕਹਿੰਦਾ ਬਾਬਾ ਇਹ ਗੱਲ, ਉਹਦੀ ਸਪੋਰਟ ਕਰੇਗਾ, ਸੱਚੇ ਬੰਦੇ ਦੀ ਬਦਖੋਈ ਸ਼ੁਰੂ ਕਰ ਦੇਣਗੇ। ਇਹਦਾ ਵਿਆਹ ਕਰਨਾ, ਬੇਬੇ ਕਹਿੰਦੀ, ਮਾਂ ਕਹਿੰਦੀ, ਅੰਨ੍ਹੀ ਮਾਂ, ਵਿਆਹ ਤੇ ਮੋਬਾਈਲ ਲੈ ਕਰਾਈ ਫਿਰਦਾ ਹੈ। ਵਿਆਹ ਕਰਕੇ ਕੀ ਇਹਨੂੰ ਨਰਕ ਨੂੰ ਘੱਲਣਾ ਈ? ਅੱਗੇ ਤੇ ਗਿਆ, ਇਹ ਤੂੰ ਵੀ ਨਰਕ 'ਚ ਜਾਏਗਾ, ਬੱਚੇ ਵੀ ਰੋਲਣਗੇ। ਛੱਡ ਮੁੜ ਕੇ। ਇਹ ਭੀੜ ਪੈਂਦੀ, ਕਹਿੰਦੀ ਦੀਵਾਨ ਨਾ ਸੁਣਿਓ ਬਾਬੇ ਦਾ, ਕਿ ਤੂੰ ਬਾਬਾ ਕਿਤੇ ਅੱਖ ਫਲਾਉਂਦਾ ਦੀਵਾਨ 'ਚ। ਸੱਚ ਬੋਲਣ ਵਾਲੇ ਦੇ ਵੀ ਗਲ ਪੈਂਦੇ, ਸੱਚ ਸੁਣਨ ਵਾਲੇ ਦੇ ਵੀ ਗਲ ਪੈਂਦੇ, ਸੱਚ ਵਾਲੇ ਰਾਹ ਤੁਰਨ ਵਾਲੇ ਦੇ ਵੀ ਗਲ ਪੈਂਦੇ। ਇਹਦਾ ਮਤਲਬ ਝੂਠਿਆਂ ਦੇ ਮਿੱਤਰ ਨੇ ਤੇ ਝੂਠਿਆਂ ਨੂੰ ਮੰਨਦੇ ਨੇ। ਨਾ ਗੁਰੂਆਂ ਦੀ ਪਛਾਣ, ਨਾ ਸੰਤਾਂ ਦੀ, ਤੇ ਨਾ ਮਹਾਂਪੁਰਸ਼ਾਂ ਦੀ, ਨਾ ਮੰਦਰ ਦੀ, ਤੇ ਨਾ ਗਰੀਬ ਦੀ ਪਛਾਣ, ਨਾ ਦੁਖੀ ਦੀ ਪਛਾਣ। ਇੱਥੇ ਆਉਂਦੇ ਨੇ, ਚੁੱਪ ਕਰਕੇ ਮੋਬਾਈਲ ਚੱਲੀ ਜਾਂਦਾ ਤੇ ਬੇਬੇ ਚੀਕਾਂ ਮਾਰਦੀ, ਭਾਵੇਂ ਘਰ ਵਾਲੀ ਉਹ ਵੀ ਮਾਰਦੀ ਆ। ਨਹੀਂ ਆਓਗੇ, ਮੇਰਾ ਕੀ ਵਿਗੜੂਗਾ? ਨਹੀਂ ਸੁਣੋਗੇ, ਨਾ ਸੁਣੋ। ਉਹ ਸੱਚ ਵਾਲਾ ਕਾਲ ਪੈ ਗਿਆ।